ਕਿਉਂਕਿ ਮੈਂ ਮੈਂ ਸਮਝਦਾ ਕਿ ਹਰ ਪੋਲੀਟੀਕਲ ਬੰਦੇ ਨੂੰ ਗਰਾਊਂਡ ਤੇ ਹੀ ਜਾਣਾ ਚਾਹੀਦਾ, ਕਿਉਂਕਿ ਇਹ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ। ਜਿਹੜੀ ਪ੍ਰੈਕਟੀਕਲੀ ਮੈਂ ਵੀ ਕਿਸਾਨ ਹਾਂ, ਮੈਂ ਕੋਈ ਕੋਈ ਵੱਡਾ ਬੰਦਾ ਹੈ ਨਹੀਂ। ਐਕਚੁਅਲੀ ਕੀ ਹੁੰਦਾ, ਇੰਤਕਾਲ ਦਾ ਚੱਕਰ ਹੁੰਦਾ ਕਿ ਇੱਕ ਦਿਨ ਪਟਵਾਰੀ ਨਹੀਂ ਮਿਲਦਾ, ਜੇ ਪਟਵਾਰੀ ਮਿਲ ਗਿਆ ਫਿਰ ਗਰਦੌਰ ਨਹੀਂ ਮਿਲਦਾ, ਫਿਰ ਜੇ ਗਰਦੌਰ ਮਿਲ ਗਿਆ ਫਿਰ ਤਹਿਸੀਲਦਾਰ ਸਾਹਿਬ ਨਹੀਂ ਕਿਤੇ ਬੈਠੇ ਹੁੰਦੇ। ਇਹ ਲੋਕਾਂ ਦੀ ਪ੍ਰੋਬਲਮ ਹੱਲ ਕਰਨ ਵਾਸਤੇ ਕੈਂਪ ਲਾਏ ਆ ਕਿ ਲੋਕਾਂ ਦੀ ਸਮੱਸਿਆ ਹੱਲ ਹੋ ਜੇ ਤੇ ਲੋਕ ਇੱਕੋ ਦਿਨ ਆ ਕੇ ਤੇ ਆਪਣੇ ਮਤਲਬ ਕੰਮ ਕਰਾ ਲੈਣ।
Punjab ਸਰਕਾਰ ਦੇ ਵੱਲੋਂ ਅੱਜ ਕੈਂਪ ਲਗਾਏ ਗਏ ਨੇ ਤੇ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਤਹਿਸੀਲ ਇੱਕ ਅਤੇ ਦੋ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਅਤੇ ਸਭ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਨਜ਼ਰ ਆ ਰਹੇ ਨੇ। ਧਾਲੀਵਾਲ ਸਾਹਿਬ, ਕਿੱਦਾਂ ਲੱਗ ਰਿਹਾ ਜੀ ਅੱਜ ਗਰਾਊਂਡ ਜ਼ੀਰੋ ਦੇ ਉੱਪਰ ਉਤਰੇ ਤੁਸੀਂ?
ਨਹੀਂ ਨਹੀਂ ਮੈਂ ਮੈਂ ਤਾਂ ਜੀ ਰੋਜ਼ ਗਰਾਊਂਡ ਜ਼ੀਰੋ ਤੇ ਰਹਿੰਦਾ, ਆਪਣਾ ਕੰਮ ਤੇ ਰੋਜ਼ ਆਪਣੇ ਹਲਕੇ 'ਚ ਵੀ ਗਰਾਊਂਡ ਤੇ ਲੋਕਾਂ ਦਾ ਹੀ, ਕਿਉਂਕਿ ਮੈਂ ਮੈਂ ਸਮਝਦਾ ਕਿ ਹਰ ਪੋਲੀਟੀਕਲ ਬੰਦੇ ਨੂੰ ਗਰਾਊਂਡ ਤੇ ਹੀ ਜਾਣਾ ਚਾਹੀਦਾ, ਕਿਉਂਕਿ ਇਹ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਸਮਝਦੇ ਕਿ ਗੱਲ? ਤੇ ਅੱਜ ਜੇ ਲੋਕਾਂ ਦੇ ਕੰਮ ਨਾ ਹੋਣ ਤੇ ਕਿੰਨੀ ਮਾੜੀ ਗੱਲ। ਸੋ ਉਹੀ ਚੈੱਕ ਕਰਨ ਆਏ ਆ ਕਿ ਅੱਜ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ Punjab ਵਿੱਚ ਸਾਰੀਆਂ ਤਹਿਸੀਲਾਂ ਦੇ ਵਿੱਚ ਮਤਲਬ ਜਿਹੜੇ ਕੈਂਪ ਆ, ਇੰਤਕਾਲ ਵਾਸਤੇ ਕੈਂਪ ਜਿਹੜੇ ਲਾਏ ਆ, ਕਿਉਂਕਿ ਸਾਡੇ ਕੋਲ ਸ਼ਿਕਾਇਤਾਂ ਬਹੁਤ ਆਉਂਦੀਆਂ ਸੀਗੀਆਂ ਜੀ, ਇੰਤਕਾਲ ਕਰਕੇ ਲੋਕਾਂ ਨੂੰ ਫੇਰੇ ਮਾਰਨੇ ਪੈਂਦੇ ਆ ਜੀ, ਤਕਸੀਮਾਂ ਕਰਕੇ ਫੇਰੇ ਮਾਰਨੇ ਪੈਂਦੇ ਆ।
ਜੀ ਜੀ
ਸੋ ਅਸੀਂ ਅੱਜ ਤੈਅ ਕੀਤਾ ਸੀਗਾ ਕਿ ਅੱਜ ਪੂਰੇ Punjab ਦੇ ਸੇਮ ਥਿੰਗ ਅੱਜ ਜਿੱਦਾਂ ਕੈਂਪ ਲੱਗੇ, ਪੂਰੇ Punjab ਦੇ ਵਿੱਚ ਇਹ ਕੈਂਪ ਲਾ ਕੇ ਤੇ ਲੋਕਾਂ ਦਾ ਮਸਲਾ ਜਿਹੜਾ ਹੱਲ ਕਰ ਦਈਏ।
ਜੀ
ਸੋ ਮੈਨੂੰ ਲੱਗਦਾ ਜੇ ਅੱਜ ਇੰਤਕਾਲਾਂ ਦਾ ਲਗਭਗ ਨੱਬੇ ਪਰਸੈਂਟ ਕੰਮ ਪੂਰੇ Punjab 'ਚ ਖਤਮ ਹੋ ਜਾਊਗਾ। ਜਿਹੜਾ ਕੋਈ ਰਹਿ ਵੀ ਗਿਆ ਦੋ ਚਾਰ ਦਿਨ 'ਚ ਮਤਲਬ ਆਪਾਂ ਠੀਕ ਕਰ ਦਾਂਗੇ, ਉਸ ਤੋਂ ਬਾਅਦ ਫਿਰ ਤਕਸੀਮਾਂ ਦਾ ਕਰਾਂਗੇ।
ਮੰਤਰੀ ਸਾਹਿਬ, ਤੁਸੀਂ ਅਜਨਾਲੇ ਵੀ ਹੋ ਕੇ ਰਾਜਸਥਾਨ ਵੀ ਹੋ ਗਏ, ਲੋਕਾਂ ਦੀਆਂ ਮੁਸ਼ਕਲਾਂ ਕੀ ਹੈਗੀਆਂ ਜੀ?
ਨਹੀਂ ਨਹੀਂ ਮੁਸ਼ਕਲਾਂ ਪਤਾ ਕੀ ਆ, ਇਹਦੇ 'ਚ ਇੱਕ ਇੱਕ ਪ੍ਰੋਬਲਮ ਹੈ ਜਿਹੜੀ ਪ੍ਰੈਕਟੀਕਲੀ ਮੈਂ ਵੀ ਕਿਸਾਨ ਆ, ਮੈਂ ਕੋਈ ਕੋਈ ਵੱਡਾ ਬੰਦਾ ਹੈ ਨਹੀਂ।
ਜੀ
ਐਕਚੁਅਲੀ ਕੀ ਹੁੰਦਾ, ਇੰਤਕਾਲਾਂ ਦਾ ਚੱਕਰ ਹੁੰਦਾ ਕਿ ਇੱਕ ਦਿਨ ਪਟਵਾਰੀ ਨਹੀਂ ਮਿਲਦਾ, ਜੇ ਪਟਵਾਰੀ ਮਿਲ ਗਿਆ ਫਿਰ ਗਰਦੌਰ ਨਹੀਂ ਮਿਲਦਾ, ਫਿਰ ਜੇ ਗਰਦੌਰ ਮਿਲ ਗਿਆ ਫਿਰ ਤਹਿਸੀਲਦਾਰ ਸਾਹਿਬ ਨਹੀਂ ਕਿਤੇ ਬੈਠੇ ਹੁੰਦੇ, ਉਹ ਕਿ ਆਪਣੀ ਕੋਰਟ ਲਾਈ ਹੁੰਦੀ ਆ, ਕਿਤੇ ਹੋਰ ਗਏ ਹੁੰਦੇ ਆ।
ਹੂੰ ਜੀ ਜੀ
ਇਹ ਐਕਚੁਅਲੀ ਨਾ ਇੱਕ ਲੰਬਾ ਚੌੜਾ ਜਿਹਾ ਚੱਕਰ ਆ ਜਿਹੜਾ ਅਸੀਂ ਤਾਂ ਹੀ ਕੈਂਪ ਲਾਏ ਕਿ ਇਕੱਠੇ ਇੱਕ ਥਾਂ ਤੇ ਬਹਿ ਜਾਣ ਲੋਕ ਆਉਣ, ਉਹਨਾਂ ਕੋਲ ਪਟਵਾਰੀ ਵੀ ਉਹਨਾਂ ਦੇ ਇਲਾਕੇ ਵਾਲਾ, ਉਹਨਾਂ ਦਾ ਗਰਦੌਰ ਵੀ, ਤਹਿਸੀਲਦਾਰ ਸਾਹਿਬ ਵੀ।
ਜੀ
ਉਹ ਟਾਈਮ ਤਾਂ ਹੀ ਲੱਗਦਾ ਤੇ ਤਾਂ ਹੀ ਲੋਕਾਂ ਨੂੰ ਫੇਰੇ ਪੈਂਦੇ। ਇਹ ਲੋਕਾਂ ਦੀ ਪ੍ਰੋਬਲਮ ਹੱਲ ਕਰਨ ਵਾਸਤੇ ਕੈਂਪ ਲਾਏ ਆ ਕਿ ਲੋਕਾਂ ਦੀ ਸਮੱਸਿਆ ਹੱਲ ਹੋ ਜੇ ਤੇ ਲੋਕ ਇੱਕੋ ਦਿਨ ਆ ਕੇ ਤੇ ਆਪਣੇ ਮਤਲਬ ਕੰਮ ਕਰਾ ਲੈਣ। ਹਾਂ, ਇਸ ਕਰਕੇ ਮੇਰਾ ਖਿਆਲ ਹੈ ਕਿ ਅੱਜ ਜੋ ਮਾਨ ਸਾਹਿਬ ਨੇ ਕੀਤਾ, ਇਹ ਇਹਦਾ ਅਸਰ Punjab 'ਚ ਬਹੁਤ ਵਧੀਆ ਜਾਊ।
ਜੀ
ਲੋਕਾਂ ਦਾ ਫੇਰਿਆਂ ਵਾਲਾ ਕੰਮ ਤਹਿਸੀਲਾਂ ਦਾ ਉਹ ਜਿਹੜਾ ਹਟ ਜਾਊਗਾ। ਇਹ ਤੋਂ ਬਾਅਦ ਅਸੀਂ ਤਕਸੀਮਾਂ ਦਾ ਸ਼ੁਰੂ ਲੱਗੇ ਕਰਨ। ਸੀਐਮ ਸਾਹਿਬ ਨੇ ਕਿਹਾ ਕਿ ਤਕਸੀਮਾਂ ਜਿਹੜੀਆਂ ਜਿੰਨੀਆਂ Punjab ਦੇ ਵਿੱਚ ਰਹਿੰਦੀਆਂ, ਜਿਹੜੀਆਂ ਸਹਿਮਤੀ ਵਾਲੀਆਂ, ਜਿਹੜੇ ਕੋਰਟ ਕੇਸ ਨਹੀਂ ਗਏ, ਉਹ ਤਕਸੀਮਾਂ ਵੀ ਇੱਦਾਂ ਹੀ ਲੋਕਾਂ ਨੂੰ ਮੌਕਾ ਦਾਂਗੇ ਵੀ ਤੁਸੀਂ ਆਓ, ਡੀਆਰਓ ਸਾਹਿਬ ਤੇ ਦੂਜੇ ਅਫਸਰਾਂ ਨੂੰ ਬਹਾ ਕੇ ਤੇ ਤਕਸੀਮਾਂ ਜਿਹੜੀਆਂ ਉਹ ਕਰਾ ਕੇ ਲੋਕਾਂ ਦਾ ਮਸਲਾ ਹੱਲ ਕਰ।
ਜੀ ਜੀ ਮੰਤਰੀ ਸਾਹਿਬ, ਕਰਪਸ਼ਨ ਦਾ ਬੜਾ ਕਹਿੰਦੇ ਸੀ, ਹੁਣ ਕਰਪਸ਼ਨ ਦੇ ਇਹ ਤੰਦ ਕੱਸਿਆ ਗਿਆ।
ਇਹ ਦੇਖੋ, ਇਹ ਵੀ ਕਰਪਸ਼ਨ ਖਤਮ ਕਰਨੀ ਹੈ।
ਹੂੰ
ਅੱਜ ਦੇਖੋ, ਜਿਹੜੇ ਲੋਕਾਂ ਦੇ ਦਰਜ ਹੋ ਜਾਣਗੇ, ਉਹਨਾਂ ਨੂੰ ਕੋਈ ਪੈਸਾ ਨਾ ਪਟਵਾਰੀ ਨੂੰ ਦੇਣਾ ਪਊ, ਨਾ ਕੋਈ ਗਰਦੌਰ ਨੂੰ, ਨਾ ਕੋਈ ਤਹਿਸੀਲਦਾਰ ਨੂੰ, ਕਿਤੇ ਕੁਛ ਨਹੀਂ। ਜਦੋਂ ਲੋਕਾਂ ਦੇ ਕੰਮ ਹੀ ਘਟ ਜਾਣਗੇ ਤਾਂ ਕਰਪਸ਼ਨ ਕਾਹਦੇ ਲਈ? ਸਮਝਿਆ ਕਿ ਗੱਲ? ਅਸੀਂ ਨਹੀਂ ਚਾਹੁੰਦੇ ਕਿ ਕਿਤੇ Punjab 'ਚ ਕਰਪਸ਼ਨ ਹੋਵੇ, ਪਰ ਹੈਗੀ ਆ ਜੇ ਹੈਗੀ ਆ, ਇਹ ਵੀ ਆਪਾਂ ਨੂੰ ਪਤਾ, ਪਰ ਸਹਿ ਸਹਿ ਇਹ ਚੀਜ਼ਾਂ ਖਤਮ ਹੋਣਗੀਆਂ। ਪਝੱਤਰ ਸਾਲ ਲੱਗ ਗਏ ਇਹ ਚੀਜ਼ਾਂ ਹੁੰਦਿਆਂ ਨੂੰ, ਹੁਣ ਅਜੇ ਦੋ ਸਾਲ ਨਹੀਂ ਪੂਰੇ ਹੋਏ ਤੇ ਇਹਨੂੰ ਟਾਈਮ ਲੱਗੂਗਾ, ਪਰ ਆਪਾਂ ਠੀਕ ਕਰ ਦਿਆਂਗੇ। ਮਾਨ ਸਾਹਿਬ ਠੀਕ ਕਰ ਦੇਣਗੇ, ਕੋਈ ਗੱਲ ਨਹੀਂ, ਵਧੀਆ ਹੋ ਜਾਊਗਾ।
ਬਿਲਕੁਲ ਜੀ, ਮੰਤਰੀ ਸਾਹਿਬ ਅੱਜ ਗਰਾਊਂਡ ਜ਼ੀਰੋ ਤੇ ਤਹਿਸੀਲਾਂ ਦੇ ਵਿੱਚ ਪਹੁੰਚ ਕੇ ਜਿਹੜਾ ਕਿ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ ਤੇ ਦੇਖ ਸਕਦੇ ਹੋ ਕਿ ਲੋਕ ਵੀ ਪਹੁੰਚੇ ਹੋਏ ਨੇ ਤੇ ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਹਿਸੀਲਦਾਰ ਵੀ ਪਹੁੰਚੇ ਹੋਏ ਨੇ ਤੇ ਜਿਹੜੇ ਜਿਹੜੇ ਪਹੁੰਚੇ ਹੋਏ ਨੇ, ਮੰਤਰੀ ਸਾਹਿਬ ਦੇ ਵੱਲੋਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਉਹਨਾਂ ਦੀਆਂ। ਸੁਲਤਾਨਵਿੰਡ ਤੋਂ, ਤਰਨਤਾਰਨ ਤੋਂ ਵੱਖਰੇ ਵੱਖਰੇ ਜਿਹੜੇ ਤਹਿਸੀਲਦਾਰ ਪਹੁੰਚੇ ਹੋਏ ਨੇ।
ਮੁੜ ਕੇ ਨਾ ਆਪਾਂ ਨੂੰ ਆਖੋ।
ਹਾਂ, ਬਿਲਕੁਲ ਬਿਲਕੁਲ ਜੀ, ਦੇਖ ਸਕਦੇ ਹੋ।
ਹਾਂ, ਕਰਾ ਦਿਓ।
ਕਿੱਦਾਂ ਲੱਗਾ ਜੀ ਅੱਜ ਮੰਤਰੀ ਸਾਹਿਬ ਗਰਾਊਂਡ ਜ਼ੀਰੋ ਤੇ ਆ?
ਹਾਂਜੀ, ਬਹੁਤ ਵਧੀਆ ਜੀ, ਮੰਤਰੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ।
ਕਿੱਦਾਂ ਲੱਗ ਰਿਹਾ ਮੰਤਰੀ ਸਾਹਿਬ? ਬਦਲਾਅ ਹੋਇਆ ਜੀ?
ਬਹੁਤ ਵੱਡਾ ਬਦਲਾਅ ਹੋ ਰਿਹਾ ਜੀ।
ਲੱਗਦਾ ਸੀ ਪਹਿਲਾਂ ਜਿੱਥੇ ਸਮਾਂ ਲੱਗਦਾ, ਹੁਣ ਨਹੀਂ ਸਮਾਂ ਲੱਗਦਾ।
ਲੋਕਾਂ ਨੂੰ ਇਨਸਾਫ ਮਿਲ ਰਿਹਾ ਜੀ, ਬਹੁਤ ਵੱਡਾ ਬਦਲਾਅ ਹੋ ਗਿਆ।
ਪੂਰੇ Punjab 'ਚ। ਇੰਤਕਾਲ
ਬਦਲਾਅ ਹੋਇਆ, ਲੋਕ ਆਪਣੇ ਮੂੰਹ ਕਹਿ ਰਹੇ ਨੇ। ਤੇ ਜਿੱਥੇ ਅੱਜ ਅੰਮ੍ਰਿਤਸਰ ਦੇ ਤਹਿਸੀਲ ਇੱਕ ਜਾਂ ਦੋ ਦਾ ਦੌਰਾ ਕੀਤਾ ਗਿਆ ਅਮ- ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਤੇ ਪੂਰੇ Punjab ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਅੱਜ ਕੈਂਪ ਲਗਾਏ ਗਏ ਨੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, ਅੰਮ੍ਰਿਤਸਰ।